ਲੋਕ ਸਭਾ ਚੋਣਾਂ ਨੂੰ ਲੈ ਕੇ ਦੋ ਹਜ਼ਾਰ ਚੌਵੀ ਦੀਆਂ ਲੈ ਕੇ ਵੱਖੋ ਵੱਖ ਪਾਰਟੀ ਦੇ ਉਮੀਦਵਾਰਾਂ ਵੱਲੋਂ ਜਿੱਥੇ ਚੋਣਾਂ ਨੂੰ ਦੇਖਦੇ ਹੋਏ ਆਪਣਾ ਕੰਪੇਨ ਬਹੁਤ ਤੇਜ਼ੀ ਨਾਲ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਤੇ ਚੋਣਾਂ ਦਾ ਮਾਹੌਲ ਵੀ ਪੂਰਾ ਗਰਮਾਇਆ ਹੋਇਆ ਲੱਗਦਾ ਹੈ। ਜਿੱਥੇ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਦੀ ਗੱਲ ਕਰੀਏ, ਲੋਕ ਸਭਾ ਸੰਗਰੂਰ ਤੋਂ ਉਮੀਦਵਾਰ ਕੈਬਨਿਟ ਮੰਤਰੀ ਮੀਤ ਹੇਅਰ ਵੱਲੋਂ ਜਿੱਥੇ ਭਵਾਨੀਗੜ੍ਹ ਦੇ ਸਤਾਈ ਪਿੰਡਾਂ ਦਾ ਅੱਜ ਦੌਰਾ ਕੀਤਾ ਗਿਆ, ਉੱਥੇ ਹੀ ਭਵਾਨੀਗੜ੍ਹ ਦੀ ਇੱਕ ਪੁਲੀ ਤੇ ਪਹੁੰਚੇ, ਜਿੱਥੇ ਕਿ ਉਹਨਾਂ ਵੱਲੋਂ ਕਾਕੜਾ ਰੋਡ ਦੀ ਪੁਲੀ ਉੱਤੇ ਆ ਕੇ ਪਹੁੰਚ ਗਏ, ਜਿੱਥੇ ਕਿ ਉਹਨਾਂ ਵੱਲੋਂ ਦੇਖ ਸਕਦੇ ਹੋ ਗਰਮਜੋਸ਼ੀ ਨਾਲ ਸਵਾਗਤ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ, ਜਿੱਥੇ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਵਾਰ ਜਿੱਥੇ ਬੀਜੇਪੀ ਚਾਰ ਸੌ ਪਾਰ ਦੀਆਂ ਗੱਲਾਂ ਕਰਦੀ ਹੈ, ਤਾਂ ਆਉਣ ਵਾਲੇ ਦਿਨਾਂ ਵਿੱਚ ਇੱਕ ਤਰੀਕ ਨੂੰ ਜਦੋਂ ਵੋਟਾਂ ਪੈਣਗੀਆਂ ਤੇ ਚਾਰ ਤਰੀਕ ਨੂੰ ਫੈਸਲਾ ਤੁਹਾਡੇ ਸਾਹਮਣੇ ਆ ਜਾਣਗੀਆਂ। ਇਸ ਮੌਕੇ ਤੇ ਪਹੁੰਚੇ ਹੋਏ ਸਨ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਪ੍ਰਗਟ ਸਿੰਘ ਢਿੱਲੋਂ ਅਤੇ ਮੌਜੂਦਾ ਟਰੱਕ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ, ਗੁਰਮੀਤ ਸਿੰਘ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ, ਬਲਾਕ ਪ੍ਰਧਾਨ ਸ਼ਿੰਦਰਪਾਲ ਕੌਰ ਅਤੇ ਗੁਰਪ੍ਰੀਤ ਸਿੰਘ ਬੱਬੂ ਨਦਾਮਪੁਰ, ਬਿਕਰਮਜੀਤ ਸਿੰਘ ਨਕਟੇ, ਰਾਜ ਨਫਰੀ, ਸਰਬਜੀਤ ਕੌਰ ਅਤੇ ਇਸ ਮੌਕੇ ਤੇ ਗੁਰਪ੍ਰੀਤ ਸਿੰਘ ਅਤੇ ਨਾਲ ਨਾਲ ਟਰਾਂਸਪੋਰਟ ਜ਼ਿਲ੍ਹਾ ਸੰਗਰੂਰ ਦੇ ਆਮ ਆਦਮੀ ਪਾਰਟੀ ਦੇ ਆਗੂ ਲਵਲੀ ਕਾਕੜਾ ਜੀ, ਬਲਵਿੰਦਰ ਸਿੰਘ ਸੱਗੂ ਅਤੇ ਇਸ ਮੌਕੇ ਤੇ ਅਵਤਾਰ ਸਿੰਘ ਤਾਰੀ ਅਤੇ ਹੋਰ ਵੀ ਵੱਖ-ਵੱਖ ਆਗੂ ਪਹੁੰਚੇ ਹੋਏ ਸਨ। ਅਤੇ ਜਿਸ ਮੌਕੇ ਤੇ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ। ਅਤੇ ਇਸ ਮੌਕੇ ਤੇ ਨਰੇਗਾ ਦੀਆਂ ਖੜੀਆਂ ਮਹਿਲਾਵਾਂ ਨੇ ਵੀ ਕੁਝ ਆਪਣੀਆਂ ਤਕਲੀਫਾਂ ਦੱਸੀਆਂ, ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਖਾਸ ਰਿਪੋਰਟ ਵਿੱਚ। ਅਤੇ ਇਸ ਮੌਕੇ ਤੇ ਇਸ ਪ੍ਰੋਗਰਾਮ ਦਾ ਆਯੋਜਨ ਭੀਮ ਸਿੰਘ ਭੀਮ ਸਿੰਘ ਸ਼ਹਿਰੀ ਪ੍ਰਧਾਨ ਆਮ ਆਦਮੀ ਪਾਰਟੀ ਭਵਾਨੀਗੜ੍ਹ ਵੱਲੋਂ ਆਯੋਜਨ ਕੀਤਾ ਗਿਆ ਸੀ। ਅਤੇ ਦੇਖ ਸਕਦੇ ਹੋ ਲੋਕਾਂ ਦਾ ਭਾਰੀ ਇਕੱਠ, ਗੁਰਮੀਤ ਸਿੰਘ ਅਤੇ ਇਸ ਮੌਕੇ ਤੇ ਲੋਕ ਸਭਾ ਦੇ ਉਮੀਦਵਾਰ ਮੀਤ ਹੇਅਰ ਨੇ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਣੇ ਖਾਸ ਰਿਪੋਰਟ। ਚੌਵੀ Punjab news channel subscribe ਕਰਨਾ ਤੇ ਚੌਵੀ ਪੰਜਾਬ ਨਿਊਜ਼ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਰਿਸ਼ਤੇਦਾਰੀਆਂ ਹੋਣਗੀਆਂ, ਕੰਮ ਕਿੰਨੇ ਹੋਏ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰ ਮੈਂ ਇੱਕੋ ਬੇਨਤੀ ਕਰਦਾ, ਕਿਉਂਕਿ ਤੁਸੀਂ ਉਮੀਦਵਾਰ ਬਣਨਾ ਹੈ ਭਾਈ ਪੰਜਾਂ ਸਾਲਾਂ ਦੇ ਲਈ, ਤਾਂ ਹਰੇਕ ਬੰਦੇ ਨੂੰ ਆਉਂਦਾ ਵੀ ਜਿਹਨੂੰ ਵੋਟ ਪਾਉਣੀ ਹੋਵੇ। ਮੈਂ ਤਾਂ ਤੁਹਾਨੂੰ ਇੱਕੋ ਬੇਨਤੀ ਕਰਨੀ ਆ ਵੀ ਭਾਈ ਤੁਹਾਡੀਆਂ ਰਿਸ਼ਤੇਦਾਰੀਆਂ ਬਰਨਾਲੇ ਹੋਣਗੀਆਂ, ਤੁਹਾਡੀਆਂ ਲਿਹਾਜ਼ਾਂ ਹੋਣਗੀਆਂ, ਪਰ ਈਦ ਕਿੰਨਾ ਦਾ ਮੇਰੇ ਕਿਸੇ ਪਿੰਡ ਇੱਧਰੋਂ ਵੜਦਾ ਚੱਲ ਪੈਂਦਾ ਭੈਣੀ ਬਰਾਜ ਤੋਂ ਤੇ ਉਧਰ ਕਦੇ ਬੇਈਮਾਨੀ ਕੀਤੀ ਹੈ ਤੇ ਨਾ ਕਰਨੀ ਆ। ਸੋ ਮੈਂ ਸੱਤ ਸਾਲਾਂ ਤੋਂ ਐਮਐਲਏ ਤੇ ਦੋ ਸਾਲ ਤੋਂ ਮੰਤਰੀ ਆ, ਇਮਾਨਦਾਰੀ ਨਾਲ ਮੈਂ ਆਪਣੀ ਡਿਊਟੀ ਨਿਭਾਈ ਆ। ਤੇ ਬਾਕੀ ਜਿੰਨੇ ਉਮੀਦਵਾਰ ਨੇ ਉਹਨਾਂ ਸਾਰਿਆਂ ਦੇ ਵਿੱਚੋਂ ਇਕੱਲਾ ਮੀਤ ਹੈ ਜਿਹੜਾ ਤੁਹਾਡੇ ਨੇੜੇ ਪੈਂਦਾ, ਜਿਹੜਾ ਤੁਹਾਡੇ ਇਲਾਕੇ ਦਾ, ਜਿਹਦਾ ਪਿੰਡ ਵੀ ਤੁਹਾਡੀ ਲੋਕ ਸਭਾ ਦੇ ਵਿੱਚ ਹੈ। ਨਹੀਂ ਜਿੰਨੇ ਇੱਥੇ ਆ, ਕਿਸੇ ਦਾ ਸੰਗਰੂਰ ਲੋਕ ਸਭਾ ਦੇ ਅੰਦਰ ਵੀ ਪਿੰਡ ਨਹੀਂ ਪੈਂਦਾ। ਤੁਹਾਡਾ ਗਵਾਂਢੀ ਆ, ਤੁਹਾਡਾ ਆਪਣਾ। ਮੇਰਾ ਤਾਂ ਬਰਨਾਲੇ ਕਿਸੇ ਰਿਕਸ਼ੇ ਰੇਹੜੀ ਵਾਲੇ ਨੂੰ ਪੁੱਛ ਲਿਓ, ਉਹ ਵੀ ਤੁਹਾਨੂੰ ਕਹਿ ਦੇ ਵੀ ਮੀਤ ਨੂੰ ਰੋਕਿਆ ਸੀ ਕਦੇ, ਮੀਤ ਰੋਕਿਆ ਨਹੀਂ, ਜਾਂ ਕਿਸੇ ਨੂੰ ਮੇਰੇ ਘਰ।
ਦਾ ਪਤਾ ਹੋਵੇ, ਪੰਜ ਸਾਲ ਦੇ ਬੱਚੇ ਨੂੰ ਪੁੱਛ ਲਓ, ਉਹ ਵੀ ਬਾਂਹ ਫੜ ਕੇ ਮੇਰੇ ਘਰੇ ਲੈ ਜਾਊ। ਖਾਲੀ ਹੈ ਖਜ਼ਾਨਾ, ਖਾਲੀ ਹੈ। ਪਿਛਲੇ ਦੋ ਸਾਲਾਂ ਤੋਂ ਤੁਹਾਡੀ ਸਰਕਾਰ ਨੇ ਖਜ਼ਾਨਾ ਭਰ ਕੇ ਦਿਖਾਇਆ। ਭਰਿਆ ਤਾਂ ਹੈ ਕਿਉਂਕਿ ਭਾਈ ਕੁੰਡੀਆਂ ਵੀ ਲੱਗਣੀਆਂ ਬੰਦ ਹੋ ਗਈਆਂ ਤੇ ਇਮਾਨਦਾਰੀ ਦੇ ਨਾਲ ਕਮਾਈ ਵੀ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਗੇ ਕਮਾਈ ਵੱਧਦੀ ਸੀ ਛੇ ਪਰਸੈਂਟ ਦੇ ਹਿਸਾਬ ਨਾਲ, ਕਦੇ ਸੱਤ, ਜਿੰਨੀ ਕੁ ਮਹਿੰਗਾਈ ਵੱਧਦੀ ਸੀ ਉਨੀ ਕਮਾਈ ਵੀ। ਕੇਰਾਂ ਵੋਟਾਂ 'ਚ ਸ਼ਰਾਬਾਂ ਵੰਡੋ, ਪੈਸੇ ਲਾਓ ਤੇ ਫੇਰ ਕਮਾਓ। ਮੈਂ ਦੱਸਿਆ, ਮੈਂ ਦੋ ਇਲੈਕਸ਼ਨਾਂ ਲੜਿਆ, ਕਿਸੇ ਨੂੰ ਸ਼ਰਾਬ ਦਾ ਤੁਪਕਾ ਨਹੀਂ ਪਿਆਇਆ, ਨਾ ਪੈਸਾ ਲਾਇਆ। ਇਸੇ ਕਰਕੇ ਭਾਈ ਤਨਖਾਹ ਤੇ ਕੰਮ ਕਰ ਰਿਹਾ। ਹੁਣ ਜੇ ਮੇਰਾ ਦਸ ਬਾਰਾਂ ਕਰੋੜ ਰੁਪਈਆ ਲੱਗਿਆ ਹੋਵੇ, ਆਪਣੇ ਇੱਥੇ ਘਰੇ ਵਿਆਹ ਰੱਖਿਆ, ਉਹ ਮਹੀਨਾ ਸਾਰੇ ਹਲਕੇ ਨੂੰ ਪਿਆਉਂਦੇ ਰਹਿੰਦੇ, ਪੈਸਾ ਕਿੱਥੋਂ ਆਉਂਦਾ? ਪੰਦਰਾਂ ਪੰਦਰਾਂ ਕਰੋੜ ਰੁਪਈਆ ਲਾ ਦਿੰਦੇ ਆ ਉਹ, ਚੁਰਾਸੀ ਹਜ਼ਾਰ ਰੁਪਈਆ ਤਨਖਾਹ ਐਮਐਲਏ ਦੀ ਉਹਦੇ ਪਿੱਛੇ ਨਹੀਂ ਲਾਉਂਦੇ। ਪੰਦਰਾਂ ਕਰੋੜ ਰੁਪਈਆ ਲਾ ਕੇ ਮੁੜ ਕੇ ਹਜ਼ਾਰਾਂ ਕਰੋੜ ਰੁਪਈਆ।
ਧੰਨਵਾਦ ਕਰਦੀ ਹਾਂ ਕਿ ਕਵਰੇਜ ਦੇ ਲਈ ਸਾਰੇ ਇੱਥੇ ਆਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਮਾੜੀ ਸਾਈਡ ਦਿਓ ਪਲੀਜ਼।
ਵੀਰੇ, ਇੱਧਰ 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 ਆ ਜਾਓ ਤੁਸੀਂ, ਇੱਧਰ ਪੰਜ ਮਿੰਟ ਦੇ ਤੁਹਾਨੂੰ ਜੋ ਮਰਜ਼ੀ ਵੇਚੋ ਜੀ।
ਲਾ ਕੇ ਨਰੇਗਾ ਵਾਲੇ ਕਹਿੰਦੇ ਇਕੱਠ ਕਰ ਲਿਆ। ਕਰ ਲਿਆ ਤੁਹਾਡਾ ਇਕੱਠ।
ਕੰਮ ਕਰਦੇ ਹੋ ਤੁਸੀਂ?
ਅਸੀਂ ਨਰੇਗਾ 'ਚ ਲੱਗੇ ਹੋਇਆ ਪੁੱਤ।
ਅਹ ਜਿਹੜਾ ਮਾਤਾ ਜੀ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਸਰਕਾਰ ਨੇ ਕਿਹਾ ਸੀ ਹਰ ਘਰੇ ਹਰ ਇੱਕ ਔਰਤ ਨੂੰ ਹਜ਼ਾਰ ਰੁਪਈਆ ਮਿਲੂ, ਕੀ ਤੁਹਾਨੂੰ ਮਿਲਿਆ?
ਨਹੀਂ ਮਿਲਿਆ, ਨਹੀਂ ਮਿਲਿਆ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਜੀ ਸਾਡਾ ਗਰੀਬਾਂ ਦਾ ਫਾਇਦਾ ਕਰੂ, ਸਾਨੂੰ ਸਾਨੂੰ ਉਹ ਮਨਜ਼ੂਰ ਨੇ।
ਹੂੰ
ਹੁਣ ਤੁਸੀਂ ਉਰੇ ਭਰਾ ਦੇ ਪ੍ਰੋਗਰਾਮ ਸੁਣਨ ਵਾਸਤੇ ਆਏ ਜੀ?
ਨਹੀਂ ਜੀ, ਅਸੀਂ ਨਰੇਗਾ ਦਾ ਕੰਮ ਕਰ ਰਹੇ ਹਾਂ।
ਜੀ।
ਅਸੀਂ ਆਹ ਸੂਏ ਸਾਫ਼ ਕਰ ਰਹੇ ਹਾਂ ਜੀ।
Okay okay.
ਅਸੀਂ ਤਾਂ ਨਾਲੇ ਚੋਂ ਗੰਦ ਕੱਢਦੇ ਆ ਵੀਰੇ,
ਹਾਂਜੀ।
ਹਾਂਜੀ,
ਨਾਲੇ ਚੋਂ ਗੰਦ ਕੱਢਦੇ ਆ ਅਸੀਂ ਤਾਂ।
ਜਿਹੜਾ ਹਜ਼ਾਰ ਰੁਪਈਆ ਮਿਲਿਆ ਤੁਹਾਨੂੰ ਕਿਸੇ ਨੂੰ?
ਨਾ ਇਹਦਾ ਕਿਹਾ ਸੀ ਪੈਨਸ਼ਨ, ਕਹਿੰਦੇ ਵਧਾਵਾਂਗੇ, ਪੈਨਸ਼ਨ ਨਹੀਂ ਵਧਾਈ।
ਹੂੰ
ਗਰੀਬਾਂ ਨੂੰ ਕੋਈ ਕਣਕ ਨਹੀਂ, ਉਹ ਦੇ ਲਾ ਕੱਟ ਦਿੰਦੇ, ਸਾਰਾ ਕੁਝ ਕਰਦੇ ਨੇ।
ਹੂੰ
ਗੜੀਆਂ ਬਾਲਿਆਂ ਦਾ ਨਹੀਂ ਕੁਛ ਮਿਲਦਾ, ਕੁਛ ਨਹੀਂ ਮਿਲਦਾ ਹੈਗਾ।
ਹੂੰ
ਕਹਿੰਦੇ ਤੇ ਕਹਿੰਦੇ ਕਲੋਨੀਆਂ ਦੇਵਾਂਗੇ, ਉਹਦਾ ਸਰਕਾਰ ਨਹੀਂ ਕੋਈ ਨਹੀਂ ਕਰ ਸਕਦੀ ਸਾਡਾ ਤਾਂ, ਸਾਡਾ ਗਰੀਬਾਂ ਦਾ ਕੁਛ ਨਹੀਂ ਕਰਦੀ ਹੈਗੀ ਸਰਕਾਰ।
ਫਿਰ ਹੁਣ
ਵੋਟ ਜਿਹੜਾ ਸਾਡਾ ਹੱਲ ਕਰੂ, ਅਸੀਂ ਉਹਨੂੰ ਪਾਵਾਂਗੇ।
ਝਾੜੂ ਦੀ ਸਰਕਾਰ ਕਿਵੇਂ ਲੱਗੀ ਦੋ ਸਾਲਾਂ 'ਚ ਤੁਹਾਨੂੰ?
ਝਾੜੂ ਸਰਕਾਰ ਕਹਿੰਦੀ ਹੈ ਅਸੀਂ ਅਹ, ਵੀ ਇਹਦੇ ਰਸੋਈਆਂ ਦੇ ਹਜ਼ਾਰ ਹਜ਼ਾਰ ਦੇਵਾਂਗੇ, ਉਹ ਚੁੱਪ ਕਰ ਗਈ।
ਹੂੰ
ਹੁਣ ਜਿਹੜੇ ਸਾਡੇ ਵਾਅਦੇ ਤੇ ਸਾਡੇ ਪੂਰੇ ਨਹੀਂ ਹੋ ਰਹੇ।
ਤੁਹਾਨੂੰ ਵਧੀਆ ਲੱਗੀ ਸਰਕਾਰ? ਵਧੀਆ ਲੱਗੀ ਫ੍ਰੀ ਹੈਗੀ ਉਹ ਯਾਰ?
ਸਰਕਾਰ ਪਤਾ ਲੱਗ ਜਦੋਂ ਹੁਣ ਸਾਨੂੰ ਕੁਛ ਮਿਲੂਗਾ ਫੇਰ ਪਤਾ ਲੱਗ ਫੇਰ ਪਤਾ ਲੱਗ।
ਸਾਨੂੰ ਜੀ ਕੁਝ ਮਿਲਿਆ ਨਹੀਂ ਹਾਲ ਤੱਕ, ਸਾਨੂੰ ਕੁਝ ਨਹੀਂ ਮਿਲਿਆ ਜੀ।
ਹੂੰ
ਸਰਕਾਰ ਵਧੀਆ ਲੱਗੀ ਨਹੀਂ ਜੀ ਤੁਹਾਨੂੰ ਹੁਣ ਤੱਕ?
ਸਰਕਾਰ ਵਧੀਆ ਸਾਨੂੰ ਤਾਂ ਹੀ ਲੱਗੂ ਗਰੀਬਾਂ ਨੂੰ। ਸਾਡੀ ਤਾਂ ਕਣਕ ਵੀ ਬੰਦ ਕਰਤੀ ਜੀ,
ਹਾਂ,
ਕਣਕ ਵੀ ਬੰਦ ਹੋ ਗਈ।
ਬੰਦ ਹੋ ਗਈ ਜੀ। ਇੱਕ ਸਾਨੂੰ ਬਸ ਉਹ ਮਿਲਦੀ ਆ ਮੋਦੀ ਵਾਲੀ ਫਰੀ ਵਾਲੀ, ਫਰੀ ਵਾਲੀ ਮਿਲਦੀ ਆ, ਉਹ ਵੀ ਅੱਗੇ ਪੰਦਰਾਂ ਕਿਲੋ ਮਿਲਦੀ ਸੀ, ਹੁਣ ਦਸ ਕਿਲੋ ਮਿਲਦੀ ਆ।
ਰੰਡੀਆਂ ਟੀਮਾਂ ਦੀ ਉਹਦੀ ਨਹੀਂ ਕੋਈ ਸੁਣਦਾ ਹੈਗਾ ਅਗਲਾ।
ਵਧੀਆ ਕਿ ਘਟੀ ਹੈ ਪਹਿਲਾਂ ਨਾਲੋਂ?
ਢਾਤੀ ਭਾਈ।
ਘਟਾਤੀ ਜੀ, ਘਟਾਤੀ, ਹੂੰ ਘਟਾਤੀ।
ਇੱਕ ਮਿੰਟ ਮੰਨ ਕੇ ਪਤਾ ਜੀ ਤੁਹਾਡਾ
ਨਾਮ ਤਾਂ ਗੁਰਮੇਲ ਕੌਰ।
ਕਿ ਤੁਸੀਂ ਕੀ ਕੰਮ ਕਰਦੇ ਹੋ?
ਕੰਮ ਦਾ ਪਤਾ, ਆਪਾਂ ਤਾਂ ਜ਼ਿਮੀਂਦਾਰ ਜੱਟ ਭਾਈਆਂ ਕਰਦੀਆਂ, ਮੈਂ ਮਜਬੂਰਾਂ ਨਾ ਕੰਮ।
ਹੂੰ ਹੂੰ ਮਜ਼ਦੂਰ ਆ ਨਾਲ।
ਹਾਂ, ਇਹਨਾਂ ਨਾ ਕਰਦੇ ਪੁੱਤ।
ਤੁਹਾਨੂੰ ਜਿਹੜਾ ਸਰਕਾਰ ਵੱਲੋਂ ਸ- ਜਿਹੜੀ ਸਕੀਮ ਚਲਾਈ ਗਈ ਸੀ ਕਿ ਤੁਹਾਨੂੰ ਹਰ ਇੱਕ ਔਰਤ ਨੂੰ ਹਜ਼ਾਰ ਰੁਪਇਆ ਮਿਲੂ,
ਕੋਈ ਨਹੀਂ ਮਿਲਿਆ ਪਤਾ,
ਕਣ- ਜਿਹੜਾ ਫ੍ਰੀ ਰਾਸ਼ਨ ਮਿਲਦਾ ਸੀ।
ਮਿਲਿਆ ਨਹੀਂ ਪਤਾ।
ਹੂੰ
ਫਰੀ ਮਿਲਦਾ ਹੀ ਨਹੀਂ ਹੈਗਾ, ਬਸ ਪੰਦਰਾਂ ਕਿਲੋ ਕਣਕ ਮਿਲਦੀ ਤੇ ਉਹ ਵੀ ਦਸ ਹੋ ਗਈ।
ਅੱਜ
ਅੱਜ ਤਾਂ ਅਸੀਂ ਨਰੇਗਾ 'ਚ ਲੱਗੇ ਹੋਏ ਪਤਾ, ਆ ਤਾਂ ਨਰੇਗਾ 'ਚ ਪੁੱਤ ਉਰੇ।
ਇਹਦਾ ਠੀਕ ਹੈ, ਠੀਕ ਹੈ, Okay okay.
ਹਾਂ।
ਮੇਰਾ ਨਾਮ ਸਰਦਾਰ ਭੀਮ ਸਿੰਘ, ਸ਼ਹਿਰੀ ਪ੍ਰਧਾਨ ਭਵਾਨੀਗੜ੍ਹ, ਆਮ ਪਾਰਟੀ ਵੱਲੋਂ।
ਆਮ ਆਦਮੀ ਪਾਰਟੀ ਦਾ ਜੋ ਇਹ ਪ੍ਰੋਗਰਾਮ ਰੱਖਿਆ ਗਿਆ ਸੀ, ਮੀਟਿੰਗ ਰੱਖੀ ਗਈ ਸੀ, ਕਿਵੇਂ ਰਹੀ ਤੇ ਕੀ ਕੰਪੇਨਿੰਗ ਰਹੀ?
ਦੇਖੋ, ਬਹੁਤ ਵਧੀਆ ਹੰਗਾਰਾ ਮਿਲ ਰਿਹਾ ਲੋਕਾਂ ਦਾ ਸਾਨੂੰ ਤੇ ਬਹੁਤ ਵਧੀਆ ਇਕੱਠ ਸੀਗਾ। ਤੁਹਾਨੂੰ ਪਤਾ ਹੀ ਹੈਗਾ, ਤੁਹਾਨੂੰ ਕਵਰੇਜ ਕੀਤੀ ਹੈਗੀ ਤੇ ਬਾਈ ਮੀਤ ਹੇਅਰ ਨੂੰ ਵਧੀਆ ਐਨ ਉਰੋ ਵਾਰਡ ਨੰਬਰ ਸੱਤ ਦੇ ਵਿੱਚੋਂ ਪੋਲਿੰਗ ਬੂਥ ਤੋਂ ਵਧੀਆ ਵੋਟਾਂ ਤੇ ਜਿਤਾ ਕੇ ਤੋਰਾਂਗੇ।
ਹਾਂ, ਕਿਵੇਂ ਦੇਖਦੇ ਹੋ ਲੋਕਾਂ ਦੀ ਕੰਪੇਨਿੰਗ? ਅਸੀਂ ਦੇਖ ਰਹੇ ਹਾਂ ਵੀ ਅੱਗੇ ਵਾਲਾ ਨਹੀਂ ਘੱਟ, ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਆਪ ਮੁਹਾਰੇ ਫਿਰ ਰਹੇ ਸੀ, ਪਰ ਉਹ ਇਸ ਵਾਰ ਲੱਗ ਨਹੀਂ।
ਨਹੀਂ ਨਹੀਂ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਗੀ। ਥੋੜ੍ਹਾ ਜਿਹਾ ਗਰਮੀ ਦਾ ਮੌਸਮ ਹੈਗਾ, ਗਰਮੀ ਦੇ ਮੌਸਮ ਕਰਕੇ ਹਰੇਕ ਤੁਹਾਨੂੰ ਪਤਾ ਹੀ ਆ ਵੀ ਗਰਮੀ ਕਰਕੇ ਘੱਟ ਵੱਧ ਨਿਕਲਦੇ ਨੇ ਲੋਕ ਬਾਹਰ। ਤੇ ਨਹੀਂ, ਦੇਖੋ ਤੁਸੀਂ ਆਪੇ ਦੇਖਿਆ ਹੈਗਾ, ਬਹੁਤ ਵਧੀਆ ਹੰਗਾਰਾ ਹੈਗਾ ਲੋਕਾਂ ਦਾ, ਬਹੁਤ ਵਧੀਆ ਰਿਸਪਾਂਸ ਮਿਲਿਆ ਹੈਗਾ ਸਾਨੂੰ।
ਦੀ ਕੰਪੇਨਿੰਗ ਕਿਵੇਂ ਦੇਖ ਰਹੇ ਹੋ ਲੋਕ ਸਭਾ ਦੇ ਵਿੱਚ?
ਬਹੁਤ ਵਧੀਆ ਜੀ। ਜਿਹੜੇ ਬੰਦਾ ਕੰਮ ਕੀਤੇ ਹੋਣ ਜਿਨ੍ਹਾਂ ਨੇ, ਉਹਨਾਂ ਨੂੰ ਲੋਕ ਆਏ ਵਾਰ ਜਿਤਾਉਂਦੇ ਨੇ। ਦੋ ਵਾਰ ਪਹਿਲਾਂ ਬਰਨਾਲੇ ਤੋਂ, ਇਸ ਵਾਰ ਉਰੇ ਸੰਗਰੂਰ ਹਲਕੇ ਤੋਂ ਬਹੁਮਤ ਨਾਲ ਜਿਤਾਉਣਗੇ। ਬਹੁਤ ਵਧੀਆ ਇਨਸਾਨ ਨੇ ਤੇ ਉਹਨਾਂ ਦੇ ਬਹੁਤ ਵਧੀਆ ਕੰਮ ਨੇ ਜੀ।
ਤੇ ਤੁਹਾਨੂੰ ਲੱਗਦਾ ਵੀ ਦੋ ਸਾਲਾਂ 'ਚ ਕੰਮ ਬਹੁਤ ਵਧੀਆ ਕਰੇ ਨੇ ਉਹਨਾਂ ਨੇ?
ਬਿਲਕੁਲ ਕੀਤੇ ਨੇ ਜੀ। ਜਿਹੜੇ ਆਪਾਂ ਮੁੱਦੇ ਦੇਖ ਰਹੇ ਹਾਂ ਜੀ, ਉਹਨਾਂ ਤੇ ਕੰਮ ਹੋਏ ਨੇ। ਦੇਖੋ, ਵਿਰੋਧੀ ਤਾਂ ਇਹ ਗੱਲ ਕਹਿੰਦੇ ਨੇ ਵੀ ਕੰਮ ਨਹੀਂ ਹੋਏ, ਪਰ ਦੋ ਸਾਲਾਂ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਕੰਮ ਨਹੀਂ ਕ- ਕੀਤੇ, ਉਹ ਇਸ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਉਹ ਕੰਮ ਕੀਤੇ ਨੇ। ਬਿਜਲੀ ਆਮ ਮਿਲਦੀ ਆ ਖੇਤਾਂ ਦੇ ਵਿੱਚ, ਨਹੀਂ ਸਿਆਲ ਦੇ ਵਿੱਚ ਜਦੋਂ ਲਾਈਟ ਹੀ ਨਹੀਂ ਆਉਂਦੀ ਸੀ ਤਾਂ ਖੇਤਾਂ ਨੂੰ ਲਾਈਟ ਮਿਲੀ ਆ, ਘਰਾਂ ਦੇ ਵਿੱਚ ਲਾਈਟ ਮਿਲੀ ਆ, ਯੂਨਿਟ ਮਾਫ ਹੋਈ ਆ ਛੇ ਸੌ। ਤੇ ਇਹ ਕੰਮ ਮੁੱਦੇ ਨੇ ਜਿਹੜੇ ਸਰਕਾਰ ਦੇ ਵਧੀਆ ਕੰਮ ਕਰ ਰਹੀ ਆ।
ਇੱਕ ਮਿੰਟ ਰੁਕੋ।
ਸਾਰੇ ਪਿੰਡ ਸਾਰੇ ਪਿੰਡਾਂ ਜਾ ਰਹੇ ਆ, ਬਹੁਤ ਵਧੀਆ ਹੰਗਾਰਾ ਤੇ ਲੋਕ ਪੋਜ਼ਿਟਿਵ ਨੇ ਸਰਕਾਰ ਦੇ ਕੰਮਾਂ ਨੂੰ ਲੈ ਕੇ, ਤੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਲੀਡ ਦੇ ਨਾਲ ਸੰਗਰੂਰ ਤੋਂ ਆਮ ਆਦਮੀ ਪਾਰਟੀ ਜਿੱਤੂਗੀ।
ਜਿਵੇਂ ਗੱਲ ਕੀਤੀ ਆ ਤੁਸੀਂ ਅਹ, ਕਿ ਖਜ਼ਾਨਾ ਭਰ ਚੁੱਕੇ, ਜੇਕਰ ਖਜ਼ਾਨਾ ਗਿਆ ਤਾਂ ਇੰਨਾ ਕਰਜ਼ਾ ਚੱਕਣ ਦੀ ਕੀ ਲੋੜ ਸੀ ਸਰਕਾਰ ਨੂੰ?
ਖਜ਼ਾਨਾ ਮੈਂ ਕਿਹਾ ਵੀ ਭਾਈ ਪਹਿਲਾਂ ਨਾਲੋਂ ਅਸੀਂ ਕਮਾਈ, ਮੈਂ ਬੋਲਿਆ ਤੁਸੀਂ ਪੂਰੀ ਗੱਲ ਨੋਟ ਕਰਿਆ ਕਰੋ ਵੀ ਪਹਿਲਾਂ ਖਜ਼ਾਨਾ ਵੱਧਦਾ ਸੀ ਹਰ ਸਾਲ ਛੇ ਪਰਸੈਂਟ ਦੇ ਹਿਸਾਬ ਨਾਲ, ਕਦੇ ਸੱਤ, ਸਾਡੀ ਸਰਕਾਰ 'ਚ ਐਵਰੇਜ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਵੱਧ ਰਿਹਾ, ਜਿਹੜਾ ਕਿ ਔਨ ਰਿਕਾਰਡ ਹੈ, ਇੱਕ ਫੈਕਟ ਹੈ। ਇਹਨੂੰ ਗੱਲ ਨੂੰ ਝੁਠਲਾਇਆ ਤਾਂ ਜਿਹੜਾ ਜਾ ਹੀ ਨਹੀਂ ਸਕਦਾ। ਹਰ ਵਿਧਾਨ ਸਭਾ ਦਾ ਜੋ ਬਜਟ ਪੇਸ਼ ਹੁੰਦਾ ਉਹਦੇ 'ਚ ਲਿਖਿਆ ਜਾਂਦਾ ਵੀ ਭਾਈ ਪਿਛਲੇ ਸਾਲ 'ਚ ਕਿੰਨੇ ਪਰਸੈਂਟ ਕਮਾਈ ਦੇ ਨਾਲ ਵਧਿਆ, ਸਾਡਾ ਚੌਦਾਂ ਪਰਸੈਂਟ ਦੇ ਨਾਲ ਵਧਿਆ।
ਜਿਹਦੇ ਕਰਕੇ ਮੈਂ ਸਮਝਦਾ ਕਿ ਸਤੱਤਰ ਸਾਲ ਦਾ ਰਿਕਾਰਡ ਟੁੱਟਿਆ। ਇੰਨੀ ਕਮਾਈ ਅੱਜ ਤੱਕ ਕਿਸੇ ਸਰਕਾਰ ਦੇ ਕਾਰਜਕਾਲ ਦੌਰਾਨ ਨਹੀਂ ਵਧੀ।
ਇੱਕ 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 ਜਿਹੜੀ ਗੱਲ ਜਲ ਸਰੋਤ ਵਿਭਾਗ ਦੀ ਗੱਲ ਕੀਤੀ ਹੈ ਕਿ ਟਾਈਲਾਂ ਟਾਈਲਾਂ ਤੇ ਪਾਣੀ ਜਾਊਗਾ, ਪਰ ਉਹ ਪਟਵਾਰੀ ਨੇ ਖੁਲਾਸਾ ਕੀਤਾ ਹੈ ਕਿ ਜਿਹੜੇ ਸਾਨੂੰ ਸੌ ਪਰਸੈਂਟ ਕਹਿਣ ਦੀ ਗੱਲ ਕਹੀ ਗਈ ਹੈ, ਪਰ ਜਿਹੜਾ ਟਾਈਲਾਂ ਤੇ ਪਾਣੀ ਆਉਂਦਾ ਕੁੱਲ ਤੀਹ ਤੋਂ ਬੱਤੀ ਪਰਸੈਂਟ ਆਉਂਦਾ।
ਦੇਖੋ ਜੀ, ਮੇਰੇ ਕੋਲੇ ਮਹਿਕਮਾ ਰਿਹਾ, ਅੱਗੇ ਪੰਜਾਹ ਪਚਵੰਜਾ ਪਰਸੈਂਟ ਤੇ ਜਿਹੜੇ ਸੂਏ ਕੱਸੀਆਂ ਚਲਾਈ ਜਾਂਦੇ ਸੀ, ਪਰ ਸਾਡੇ ਵੇਲੇ ਸੌ ਪਰਸੈਂਟ ਤੇ ਜਿਹੜੇ ਚਲਾਏ ਗਏ ਆ। ਪਹਿਲਾਂ ਪੰਜਾਬ 'ਚ ਜਿੰਨਾ ਪੰਜਾਬ ਦਾ ਹਿੱਸਾ ਸੀ ਪਾਣੀ ਦਾ, ਉਹ ਬਹੁਤਾ ਹਿੱਸਾ ਪੰਜਾਬ 'ਚ ਵਰਤਿਆ ਨਹੀਂ ਜਾਂਦਾ। ਅੱਜ ਹਜ਼ਾਰਾਂ ਪਿੰਡਾਂ 'ਚ ਪਹਿਲੀ ਵਾਰੀ ਪਾਣੀ ਆਇਆ ਆ। ਮਲੇਰਕੋਟਲੇ 'ਚ ਇੱਕ ਸੌ ਤਰੇਹਠ ਕਰੋੜ ਰੁਪਈਆ ਜਾਰੀ ਕੀਤਾ, ਜਿੱਥੇ ਪੂਰੇ ਸੰਦੌੜ ਦੇ ਪਿੰਡਾਂ 'ਚ ਪਹਿਲੀ ਵਾਰ ਪਾਣੀ ਆਉਣਾ। ਉਹ ਪਾਣੀ ਇਹ ਤਾਂ ਹੈ ਨਹੀਂ ਪੰਜਾਬ ਦਾ ਹਿੱਸਾ ਵੱਧ ਗਿਆ, ਉਹੀ ਪਾਣੀ ਆ ਜਿਹੜਾ ਅੱਗੇ ਪੰਜਾਬ 'ਚ ਵਰਤਿਆ ਨਹੀਂ ਸੀ ਜਾਂਦਾ, ਵਹਿ ਕੇ ਦੂਜੇ ਸੂਬਿਆਂ ਨੂੰ, ਰਾਜਸਥਾਨ ਨੂੰ ਵੀ ਲੰਘਦਾ ਸੀ ਤੇ ਹਰਿਆਣਾ ਨੂੰ ਵੀ ਲੰਘਦਾ ਸੀ। ਜਿੰਨਾ ਪੰਜਾਬ ਦਾ ਹਿੱਸਾ ਹੈ, ਹਜੇ ਵੀ ਪੂਰਾ ਪੰਜਾਬ 'ਚ ਵਰਤਿਆ ਨਹੀਂ ਜਾ ਰਿਹਾ, ਜਿਹਦੇ ਕਰਕੇ ਅਸੀਂ ਇੱਕ ਨਵੀਂ ਨਹਿਰ ਵੀ ਕੱਢ ਰਹੇ ਹਾਂ। ਉਧਰ ਹਰੀਕੇ ਪੱਤਨ ਤੋਂ ਨਿਕਲਣੀ ਜਿਹੜੀ ਅਬੋਹਰ, ਫਾਜ਼ਿਲਕਾ, ਮੁਕਤਸਰ ਏਰੀਆ ਨੂੰ ਜਿਹੜਾ ਪਾਣੀ ਜਾਣਾ। ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਬਰਨਾਲੇ ਦੇ ਪਿੰਡਾਂ ਲੈ ਕੇ ਚੱਲੂ। ਜਿੱਥੇ ਇੱਕ ਮਿੰਟ
ਰਵਿੰਦਰ ਰਵਿੰਦਰ ਖੰਨੇ ਨੇ ਇੱਕ ਦੋਸ਼ ਲਾਇਆ, ਕਹਿੰਦਾ ਕਿ ਜਿਹੜੇ ਕਿਸਾਨ ਨੇ ਉਹ ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜੇ ਪਿੱਛੇ ਕਿਹਾ ਹੋਇਆ ਸਾਡੇ ਪਿੱਛੇ ਲਾਏ ਹੋਇਆ, ਕੀ ਕਹਿਣਾ ਚਾਹੁੰਦੇ?
ਸਾਡੇ ਰਵਿੰਦਰ ਖੰਨਾ ਜੀ ਨਾਲ ਸਾਰੇ ਲੋਕ ਨੇ ਭਾਈ, ਅਸੀਂ ਵਿਰੋਧ ਕਰਾ ਰਹੇ ਹਾਂ ਤਾਂ ਵੋਟਾਂ 'ਚ ਪਤਾ ਲੱਗ ਜੂ।
ਹੂੰ
ਚਾਰ ਜੂਨ ਨੂੰ ਮੈਂ ਰਵਿੰਦਰ ਖੰਨਾ ਜੀ ਨੂੰ ਕਹੂੰਗਾ ਕਿ ਧੂਰੀ ਰਿਜ਼ਲਟ ਦੇਖਣ ਜ਼ਰੂਰ ਆਉਣ, ਪਤਾ ਲੱਗੂ ਵੀ ਕਿਸਾਨ ਪਿੱਛੇ ਸੀਗੇ, ਅਸੀਂ ਪਿੱਛੇ ਸੀ।
ਓਕੇ।